ਮੇਰੇ ਵੱਲੋਂ ਮੇਰੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਬਹੁਤ ਹੀ ਪਿਆਰਾ ਜਿਹਾ ਸੁਹਾਗ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਮੇਰੀਆਂ ਸਾਰੀਆਂ ਭੈਣਾਂ ਨੂੰ ਇਹ ਸੁਹਾਗ ਪਸੰਦ ਆਊਗਾ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਸੁਹਾਗ। ਮੇਰੇ ਬਾਬਲ ਦੇ ਵਿਹੜੇ ਵਿੱਚ ਨਿੰਬੂਏ ਦਾ ਬੂਟਾ, ਨਿੰਬੂਏ ਦਾ ਬੂਟਾ, ਤੂੰ ਉਹਦੇ ਥੱਲੇ ਮੱਟ ਗੱਡ ਵੇ, ਗੱਡ ਵੇ ਲਲਾਰੀਆ। ਤੂੰ ਸੂਹੀ ਚੁੰਨੀ ਮੇਰੀ ਰੰਗ ਵੇ, ਰੰਗ ਵੇ ਲਲਾਰੀਆ। 5 ਰੁਪਈਏ ਮੇਰੀ ਦਾਦੀ ਨੇ ਦਿੱਤੜੇ, ਹਾਂ ਦਾਦੀ ਨੇ ਦਿੱਤੜੇ, ਤੂੰ ਹੋਰ ਦਾਦੇ ਕੋਲੋਂ ਮੰਗ ਵੇ, ਮੰਗ ਵੇ ਲਲਾਰੀਆ। ਤੂੰ ਸੂਹੀ ਚੁੰਨੀ ਮੇਰੀ ਰੰਗ ਵੇ। ਮੇਰੇ ਬਾਬਲ ਦੇ ਵਿਹੜੇ ਵਿੱਚ ਨਿੰਬੂਏ ਦਾ ਬੂਟਾ, ਹਾਂ ਨਿੰਬੂਏ ਦਾ ਬੂਟਾ, ਤੂੰ ਉਹਦੇ ਥੱਲੇ ਮੱਟ ਗੱਡ ਵੇ, ਗੱਡ ਵੇ ਲਲਾਰੀਆ। ਤੂੰ ਸੂਹੀ ਚੁੰਨੀ ਮੇਰੀ ਰੰਗ ਵੇ, ਰੰਗ ਵੇ ਲਲਾਰੀਆ। 5 ਰੁਪਈਏ ਮੇਰੀ ਮਾਤਾ ਨੇ ਦਿੱਤੜੇ, ਹਾਂ ਮਾਤਾ ਨੇ ਦਿੱਤੜੇ, ਤੂੰ ਹੋਰ ਬਾਬਲ ਕੋਲੋਂ ਮੰਗ ਵੇ, ਮੰਗ ਵੇ ਲਲਾਰੀਆ। ਤੂੰ ਸੂਹੀ ਚੁੰਨੀ ਮੇਰੀ ਰੰਗ ਵੇ। ਮੇਰੇ ਬਾਬਲ ਦੇ ਵਿਹੜੇ ਵਿੱਚ ਨਿੰਬੂਏ ਦਾ ਬੂਟਾ, ਹਾਂ ਨਿੰਬੂਏ ਦਾ ਬੂਟਾ, ਤੂੰ ਉਹਦੇ ਥੱਲੇ ਮੱਟ ਗੱਡ ਵੇ, ਗੱਡ ਵੇ ਲਲਾਰੀਆ। ਤੂੰ ਸੂਹੀ ਚੁੰਨੀ ਮੇਰੀ ਰੰਗ ਵੇ, ਰੰਗ ਵੇ ਲਲਾਰੀਆ। 5 ਰੁਪਈਏ ਮੇਰੀ ਤਾਈ ਨੇ ਦਿੱਤੜੇ, ਹਾਂ ਤਾਈ ਨੇ ਦਿੱਤੜੇ, ਤੂੰ ਹੋਰ ਤਾਏ ਕੋਲੋਂ ਮੰਗ ਵੇ, ਮੰਗ ਵੇ ਲਲਾਰੀਆ, ਤੂੰ ਸੂਹੀ ਚੁੰਨੀ ਮੇਰੀ ਰੰਗ ਵੇ। ਮੇਰੇ ਬਾਬਲ ਦੇ ਵਿਹੜੇ ਵਿੱਚ ਨਿੰਬੂਏ ਦਾ ਬੂਟਾ, ਹਾਂ ਨਿੰਬੂਏ ਦਾ ਬੂਟਾ, ਤੂੰ ਉਹਦੇ ਥੱਲੇ ਮੱਟ ਗੱਡ ਵੇ, ਗੱਡ ਵੇ ਲਲਾਰੀਆ, ਤੂੰ ਸੂਹੀ ਚੁੰਨੀ ਮੇਰੀ ਰੰਗ ਵੇ, ਰੰਗ ਵੇ ਲਲਾਰੀਆ। 5 ਰੁਪਈਏ ਮੇਰੀ ਭਾਬੀ ਨੇ ਦਿੱਤੜੇ, ਹਾਂ ਭਾਬੋ ਨੇ ਦਿੱਤੜੇ, ਤੂੰ ਹੋਰ ਵੀਰੇ ਕੋਲੋਂ ਮੰਗ ਵੇ, ਮੰਗ ਵੇ ਲਲਾਰੀਆ, ਤੂੰ ਸੂਹੀ ਚੁੰਨੀ ਮੇਰੀ ਰੰਗ ਵੇ, ਰੰਗ ਵੇ ਲਲਾਰੀਆ, ਤੂੰ ਸੂਹੀ ਚੁੰਨੀ ਮੇਰੀ ਰੰਗ ਵੇ।
ਘੁੱਗੀਆਂ ਨੂੰ ਪੁੱਛਦੀ ਤੇ ਕਾਵਾਂ ਨੂੰ ਵੀ ਪੁੱਛਦੀ, ਘੁੱਗੀਆਂ ਨੂੰ ਪੁੱਛਦੀ ਤੇ ਕਾਵਾਂ ਨੂੰ ਵੀ ਪੁੱਛਦੀ, ਪੇਕਿਆਂ ਤੋਂ ਆਉਂਦੀਆਂ ਹਵਾਵਾਂ ਨੂੰ ਵੀ ਪੁੱਛਦੀ, ਪੇਕਿਆਂ ਤੋਂ ਆਉਂਦੀਆਂ ਹਵਾਵਾਂ ਨੂੰ ਵੀ ਪੁੱਛਦੀ। ਹਾਲ ਵੀਰ ਦਾ ਦੱਸੋ ਨੀ ਜੀ ਭਰ ਕੇ, ਹਾਲ ਪੇਕਿਆਂ ਦਾ ਦੱਸੋ ਜੀ ਭਰ ਕੇ, ਨੀ ਕੱਢ ਕੇ ਕਲੇਜਾ ਦੇ ਦਿਆਂ, ਜਾਨ ਦੇ ਦਿਆਂ ਤਲੀ ਦੇ ਉੱਤੇ ਧਰ ਕੇ, ਨੀ ਕੱਢ ਕੇ ਕਲੇਜਾ ਦੇ ਦਿਆਂ, ਜਾਨ ਦੇ ਦਿਆਂ ਤਲੀ ਦੇ ਉੱਤੇ ਧਰ ਕੇ, ਨੀ ਕੱਢ ਕੇ ਕਲੇਜਾ ਦੇ ਦਿਆਂ।